ਮੇਰਾ ਨਾਮ ਕਹੋ ਜਿਤਕਾਰ ਹੈ ਕਿਹੜਾ ਪਿੰਡ ਜਲਾਲਾਬਾਦ ਪੂਰਬੀ ਮੋਗਾ ਕੀ ਗੱਲ ਹੋਈ ਤੇਰੇ ਨਾਲ ਗੁਰਦੁਆਰਾ ਸਾਹਿਬ ਨਾਲ ਚੱਕਣ ਗਏ ਮੈਂ ਗੁਰਦੁਆਰੇ ਹਰਮੋਨੀਅਮ ਸਿੱਖਣ ਗਈ ਸੀ ਬਾਬਾ ਜੀ ਨੇ ਮੈਨੂੰ ਅੰਦਰ ਬਾਇ ਮੈਂ ਹੰਦੇ ਗਈ ਉਹਨੇ ਮੂੰਹ ਜੂ ਮੂੰਹ ਪਾ ਕੇ ਸ਼ਕਤੀ ਨੂੰ ਹੱਥ ਲਾਇਆ ਬਾਬਾ ਜੀ ਨੇ ਬਾਬੇ ਜਨਾਬ ਪਤਾ ਕੀ ਹੈ ਨਹੀਂ ਅੱਛਾ ਕਿੰਨੀ ਕਿੰਨੀ ਉਮਰ ਬਾਬਾ ਜੀ ਉਹ ਜੀ ਮਤ ਟੇਕਣ ਗਏ ਸੀਗੇ ਨਹੀਂ ਹਰਮੋਨੀਅਮ ਸਿੱਖਣ ਗਏ ਸੀ ਹਰਮੋਨੀਅਮ ਸਿੱਖਾ ਅੱਗੇ ਵੀ ਜਾਣਦੇ ਆ ਹਾਂ ਜੀ ਕਿੰਨਾ ਚਿਰ ਹੋ ਗਿਆ ਜਾਂਦੇ ਆ ਦੋ ਹਫ਼ਤੇ ਹੋਰ ਵੀ ਬੱਚੇ ਜਾਂਦੇ ਸੀਗੇ ਹਾਂਜੀ ਉਹ ਸਕੂਲ ਚ ਪੜਦੇ ਸੀ ਸੁਣ ਹਾਂਜੀ ਕਿੰਨੇ ਵੀ ਕਲਾਸ ਚ ਪੜਦੇ ਪੰਜਵੀਂ ਪੰਜਵੀਂ ਚ ਤੇ ਇਹਦੀ ਤੁਸੀਂ ਸ਼ਿਕਾਇਤ ਆਪਣੇ ਮਾ ਮਾਤਾ ਪਿਤਾ ਨੂੰ ਦੱਸਿਆ ਕਿਹਨੂੰ ਦੱਸਿਆ ਸੀਗਾ ਆਪਣੇ ਮਾਤਾ ਪਿਤਾ ਨੂੰ ਅੱਛਾ ਤੇ ਫਿਰ ਉੱਥੇ ਲੜਾਈ ਝਗੜਾ ਕਿਵੇਂ ਹੋ ਗਿਆ ਉਹਨਾਂ ਨੇ ਉਹ ਪਹਿਲਾਂ ਚ ਰੋ ਹੋ ਗਏ ਸੀ ਇਹ ਪਿਤਾ ਉਹਨਾਂ ਨੂੰ ਵੀ ਗੁੱਸਾ ਆਇਆ ਸਾਰਿਆਂ ਨੂੰ ਗੁੱਸਾ ਆਇਆ ਵੀ ਸਾਡੀ ਤੇ ਹੱਥ ਲਾਇਆ ਠੀਕ ਹੈ ਤਾਂ ਕਰਕੇ ਲੜਾਈ ਝਗੜਾ ਹੋ ਗਿਆ ਤਾਂ ਲੜਾਈ ਝਗੜਾ ਹੋ ਗਿਆ ਠੀਕ ਹੈ

ਤੇ ਬਾਬੇ ਨੇ ਇਹਨ ਗਲਤ ਕੰਮ ਕੀਤਾ ਕੁੜੀ ਨਾਲ ਸ਼ਿਕਾਇਤ ਇਹਦਾ ਦੀ ਆਈ ਹੈ ਕੋਈ ਕਰਮ ਕਰਦਿਆ ਕਰਦੇ ਪਹਿਲਾਂ ਵੀ ਪਿੰਡ ਵਾਸੀਆਂ ਨੂੰ ਕੋਈ ਲੱਗਾ ਪਤਾ ਇਹਦੇ ਬਾਰੇ ਹਾਂਜੀ ਪਹਿਲਾਂ ਵੀ ਪਤਾ ਹੈ ਦਾ ਵੀ ਜਿਹੜੇ ਪ੍ਰਸ਼ਾਦ ਦਿੰਦਾ ਕੁੜੀਆਂ ਦੇ ਆ ਅੱਠ ਕੁੜੀ ਦਾ ਫੜ ਕੇ ਪ੍ਰਸ਼ਾਦ ਦਿੰਦਾ ਵਾ ਤੁਸੀਂ ਇਹਨੂੰ ਪਿੰਡ ਪਿੰਡ ਵਾਸੀਆਂ ਨੇ ਪਹਿਲਾਂ ਕਿਹਾ ਨਹੀਂ ਕਮੇਟੀ ਨੂੰ ਕੋਈ ਕਮੇਟੀ ਮਰੀ ਹੋਈ ਹੈ ਇਹਨਾਂ ਨੇ ਲਾਠੀ ਚਾਰਜ ਵੀ ਸਾਡੇ ਤੇ ਕਰਵਾ ਦਿੱਤਾ ਲਾਠੀ ਚਾਰਜ ਕਰੋੜੇ ਨੇ ਇਹਨਾਂ ਨੇ ਕੋਈ ਸਹੀ ਦਾ ਮਾਪਿਆ ਦੇ ਸੰਧ ਮਾਪਿਆ ਉਹਨੇ ਜੰਡੇ ਦਿਖਾ ਦਿੱਤੇ ਖੰਡੀ ਵੀ ਮਾਂ ਦੇ ਵੀ ਫੇਰ ਸਾਡੇ ਕੋਲ ਲੈ ਗਿਆ ਉਹਨੂੰ ਉਹਨੂੰ ਘੱਟੇ ਚ ਭਾ ਕੇ ਇਹਨਾਂ ਦਾ ਪੂਰਾ ਕੰਮ ਤੱਕ ਵੇਚੀ ਨਾ ਸਾਡੇ ਪਿੰਡ ਦੇ ਸਰਪੰਚ ਨੇ ਸਾਡੀ ਜਿੱਥੇ ਕੋਈ ਗੱਲ ਨਹੀਂ ਜਰੀ ਸਾਡੇ ਬੱਚਿਆਂ ਦੇ ਦੰਨੇ ਕਰਵਾਏ ਆ ਕੀ ਕਹਿ ਕੇ ਗਏ ਪੁਲਿਸ ਨੇ ठाਵਨੇ ਉਹਨਾਂ ਨੇ ਸੁਣਾ ਪਾਣੀ ਕਿਸੇ ਨੇ ਪਾਈ ਨਹੀਂ ਸੁਣਨ ਨੇ ਪੈਸਾ ਤੇ ਲੈਣ ਨੂੰ ਲੈ ਗਏ ਵਾਹ ਜਿਹਨੇ ਦਾਪਾ ਪੱਟਿਆ ਸਾਰੇ ਇਕੱਠੇ ਕਰਕੇ ਬੰਦਾ ਕਢਾਇਆ ਉਹ ਲੰਦੇ ਕੁੱਤੇ ਹਾਂ ਬਹੁਤ ਹੰਡੇ ਹਾਂ ਹਾਂ ਮਾਰੇ ਆ ਅੰਦਰ ਅੰਦਰ ਕਰਤੀ ਲਾ ਕੇ ਬੰਦਾ ਅੰਦਰੋਂ ਪੱਟਿਆ ਬਾਹਰ ਦਾਪਾ ਪਟਾਇਆ ਕਿਹਨੂੰ ਕਿ ਕਰੀਆ ਇਹ ਛੁੜੇ ਛੁੜੇ ਖਾਣੇ ਲਾ ਕੇ اناف <applause> چاہیے ਕਰਵਾਇਆ ਵਾਇਸਵਾਸਤ ਦੇਣਾ ਦੇਣਾ ਨਾ ਕੋਈ ਰੰਗਵਾਇਆ ਇਹ ਸਾਡੇ ਨਾਲ ਤੋਂ ਬਾਣ ਗਰੀਬ ਕਿਥੋਂ ਦੇ ਚਮਚੇ ਦਾ 1 ਰੁਪਿਆ ਲੈ ਲਿਆ ਬਾਟੀਆਂ ਦੇ ਵੀ ਸਬਡਿਵੀਜ਼ਨ ਧਰਮਕੋਟ ਦੇ ਥਾਣਾ ਧਰਮਕੋਟ ਦੇ ਵਿੱਚ ਪਿੰਡ ਜਲਾਲਾਬਾਦ ਦੇ ਵਿੱਚ ਇੱਕ ਇਨਫੋਰਮੇਸ਼ਨ ਸਾਨੂੰ ਮਸੂਲ ਹੋਈ ਸੀ ਜਿਸ ਵਿੱਚ ਇੱਕ ਛੋਟੀ ਬੱਚੀ ਨਾਲ ਜਿਹੜਾ ਛੇਡ ਛਾੜ ਦੀ ਘਟਨਾ ਵਾਪਰੀ ਸੀ ਉਸ ਸੰਬੰਧ ਵਿੱਚ ਸਾਡੀ ਪੁਲਿਸ ਪਾਰਟੀ ਨੇ ਬੜੀ ਤੁਰੰਤ ਕਾਰਵਾਈ ਕਰਦਿਆਂ ਹਾਂ ਇਸ ਵਿੱਚ ਐਫ ਆ ਨੰਬਰ 205/25 ਅੰਡਰ ਸੈਕਸ਼ਨ 74 ਬੀ ਐਨ ਐਸ ਤੇ 8 ਬਾਕਸ ਤਹਿਤ ਪਰਚਾ ਦਰਜ ਕੀਤਾ ਗਿਆ ਜਿਸ ਬੰਦ ਵਿੱਚ ਜਿਹੜਾ ਦੋਸ਼ੀ ਕਰਮਜੀਤ ਸਿੰਘ ਉਹਨੂੰ ਗ੍ਰਿਫਤਾਰ ਕਰ ਲਿਆ ਰਿਹਾ ਇਹ ਜਲਾਲਾਬਾਦ ਪਿੰਡ ਦੇ ਵਿੱਚ ਜਿਹੜੀ ਘਟਨਾ ਵਾਪਰੀ ਸੀ ਬੰਦ ਵਿੱਚ ਸਾਡੀ ਪੁਲਿਸ ਪਾਰਟੀ ਜਦੋਂ ਦੋਸ਼ੀ ਨੂੰ ਅਰੈਸਟ ਕਰਨ ਗਈ ਜਾਂ ਥੋਨੂੰ ਲੈ ਕੇ ਆਉਣਾ ਸੀ ਤੇ ਉਸ ਬੰਦ ਵਿੱਚ ਕੋਸ਼ ਸ਼ਰਾਰੀਆਂ ਸ਼ਰਾਰਤੀ ਅਨਸਰਾਂ ਨੇ ਜਿਹੜਾ ਹੀ ਪੀਪਲਸ ਪਾਰਟੀ ਤੇ ਹਮਲਾ ਕੀਤਾ ਜਿਸ ਵਿੱਚ ਪੁਲਿਸ ਪਾਰਟੀ ਦੀਆਂ ਦੋ ਗੱਡੀਆਂ ਜਿਹੜੀਆਂ ਸੀ ਸ਼ੀਸ਼ੇ ਟੁੱਟ ਗਏ ਸੀ ਉਸ ਸਬੰਧ ਵਿੱਚ ਜਿਹੜਾ ਪੁਲਿਸ ਪਾਰਟੀ ਦਾ ਹਮਲਾ ਕੀਤਾ ਜਿਹੜਾ ਸ਼ਰਾਰਤੀ ਅਨਸਰਾਂ ਉਸ ਸਬੰਧ ਵਿੱਚ ਅਸੀਂ ਐਫਆਰ ਨੰਬਰ 206/25 ਅੰਡਰ ਸੈਕਸ਼ਨ 132 221 324 ਜਿਮਨ 3 ਤੇ 191 ਜਿਮਨ 3 ਤੇ 190 ਬੀਨਸ ਤਹਿਤ ਜਿਹੜੇ ਅਨਨੋਨ 2025 ਜਿਹੜੇ ਵਿਅਕਤੀ ਆ ਉਹਨਾਂ ਤੇ ਅਸੀਂ ਦਰਜ ਕਰਤੀ ਆ ਤੇ ਜਿਹੜੇ ਵੀ ਇਹਦੇ ਵਿੱਚ ਦੋਸ਼ੀ ਹੋਣਗੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ